ਇਸ ਵੇਲੇ ਦੀ ਵੱਡੀ ਖਬਰ ਲੈ ਕੇ ਆਏ ਹਾਂ। ਦੱਸ ਦਈਏ ਕਿ ਰਾਜਪੁਰਾ ਪੁਲਿਸ ਨੇ ਆਰਿਆ ਸਮਾਜ ਮੰਦਿਰ ਦੇ ਨੇੜੇ ਸ਼ਰਾਬ ਦੀ ਇੱਕ ਕਾਰ ਫੜੀ ਹੈ। ਦੱਸ ਦਈਏ ਕਿ ਅੰਗਰੇਜ਼ੀ ਸ਼ਰਾਬ ਦੇ 10 ਡੱਬੇ ਬਰਾਮਦ ਕੀਤੇ ਗਏ ਨੇ। ਚੰਡੀਗੜ੍ਹ ਤੋਂ ਬਣੇ ਰਾਇਲ ਸਟੈਗ ਦੀ ਵੱਡੀ ਖੇਪ ਜ਼ਬਤ ਕੀਤੀ ਗਈ ਹੈ। ਇਸ ਦੇ ਵਿੱਚ ਹੀ ਮੁੱਖ ਦੋਸ਼ੀ ਜੋ ਹੈ ਉਸ ਨੂੰ ਗ੍ਰਿਫਤਾਰ ਕਰ ਲਿਆ। ਮੰਜੂ ਰਾਣੀ ਨਾਮ ਦੀ ਔਰਤ ਨੂੰ ਪੁਲਿਸ ਨੇ ਗ੍ਰਿਫਤਾਰ ਕੀਤਾ ਹੈ। ਐਕਸਾਈਜ਼ ਐਕਟ ਤਹਿਤ ਮਾਮਲਾ ਦਰਜ ਕੀਤਾ ਗਿਆ। ਗੈਰ ਕਾਨੂੰਨੀ ਸ਼ਰਾਬ ਵਪਾਰੀਆਂ ਤੇ ਸਖਤ ਕਾਰਵਾਈ ਕੀਤੀ ਜਾ ਰਹੀ ਹੈ। ਹਾਲਾਂਕਿ ਪੰਜਾਬ ਪੁਲਿਸ ਦੇ ਵੱਲੋਂ ਵੀ ਔਰ ਖਾਸ ਤੌਰ ਦੇ ਉੱਤੇ ਪੰਜਾਬ ਸਰਕਾਰ ਦੇ ਵੱਲੋਂ ਵੀ ਨਸ਼ਿਆਂ ਨੂੰ ਲੈ ਕੇ ਵੱਡੀ ਮੁਹਿੰਮ ਵਿੱਢੀ ਜਾ ਚੁੱਕੀ ਹੈ। ਡੂੰਘਾਈ ਤੋਂ ਲਗਾਤਾਰ ਜਾਂਚ ਕੀਤੀ ਜਾ ਰਹੀ ਹੈ। ਪੁਲਿਸ ਪੂਰੇ ਨੈਟਵਰਕ ਦੀ ਜਾਂਚ ਕਰ ਰਹੀ ਹੈ। ਦੱਸ ਦਈਏ ਕਿ ਜਿੱਥੇ ਰਾਜਪੁਰਾ ਤੋਂ ਇੱਕ ਅਜਿਹਾ ਖੁਲਾਸਾ ਤੁਹਾਡੇ ਸਾਹਮਣੇ ਲੈ ਕੇ ਆਏ ਹਾਂ ਜੋ ਕਿ ਤੁਹਾਡੇ ਹੋਸ਼ ਉਡਾ ਦੇਵੇਗਾ। ਦਿਨ ਦਿਹਾੜੇ ਪੁਲਿਸ ਨੇ ਇੱਕ ਕਾਰ ਦੇ ਵਿੱਚੋਂ ਵੱਡੀ ਖੇਪ ਜੋ ਕਿ ਸ਼ਰਾਬ ਦੀ ਫੜੀ ਹੈ ਔਰ ਆਰਿਆ ਸਮਾਜ ਮੰਦਿਰ ਦੇ ਨੇੜੇ ਇਹ ਦਿਨ ਦਿਹਾੜੇ ਸਾਜ਼ਿਸ਼ ਜਿਹੜੀ ਸੀ ਉਸ ਨੂੰ ਅੰਜਾਮ ਦਿੱਤਾ ਜਾ ਰਿਹਾ ਸੀ। ਸੋ ਤੁਸੀਂ ਵੀ ਵੇਖੋ ਇਹ ਤਸਵੀਰਾਂ ਜੋ ਕਿ ਰਾਜਪੁਰਾ ਦੇ ਲਾਗੇ ਦੇ ਮੰਦਿਰ ਦੀਆਂ ਨੇ, ਜਿਸ ਦੇ ਵਿੱਚ ਪੁਲਿਸ ਨੇ ਇਸ ਵੱਡੀ ਮਾਤਰਾ ਦੇ ਵਿੱਚ ਸ਼ਰਾਬ ਦੀ ਖੇਪ ਨੂੰ ਬਰਾਮਦ ਕੀਤਾ ਹੈ। ਸੋ ANTV ਤੋਂ ਦੀਪਕ ਕੁਮਾਰ ਦੀ ਇਸ ਵਿਸ਼ੇਸ਼ ਰਿਪੋਰਟ ਨੂੰ ਤੁਹਾਡੇ ਵਾਸਤੇ ਲੈ ਕੇ ਆਏ ਹਾਂ।
ਰਵਿੰਦਰ ਜੀ, ਇੱਕ ਜਿਹੜੀ ਤੁਸੀਂ ਮੰਜੂ ਰਾਣੀ ਨੂੰ ਗ੍ਰਿਫਤਾਰ ਕਰਿਆ ਹੈ, ਕੀ ਕੇਸ ਸੀਗਾ ਇਹਨਾਂ ਦਾ?
ਨਾ 5/2/25 ਨੂੰ ਇੱਕ ਕਾਰ ਵਿੱਚੋਂ 10 ਪੇਟੀਆਂ ਜਿਹੜੀਆਂ ਸ਼ਰਾਬ ਹੈ ਰਾਇਲ ਸਟੈਗ ਚੰਡੀਗੜ੍ਹ ਬਰਾਮਦ ਹੋਈ ਸੀਗੀ ਤੇ ਉਸ ਟਾਈਮ ਕੋਈ ਵੀ ਜਿਹੜਾ ਦੋਸ਼ੀ ਹੈ ਗ੍ਰਿਫਤਾਰ ਨਹੀਂ ਹੋਇਆ ਸੀਗਾ। ਤੇ ਬਾਅਦ ਵਿੱਚ ਜਦੋਂ ਕਾਰ ਦੀ ਆਰਸੀ ਪ੍ਰੂਫ ਕਰਾਈ, ਉਹ ਮੰਜੂ ਰਾਣੀ ਡਾਟਰ ਆਫ ਵਿਸ਼ਨ ਦਾਸ ਵਾਸੀ ਪੰਜੀਰੀ ਪਲਾਂਟ ਰਾਜਪੁਰਾ ਦੇ ਨਾਂ ਤੇ ਸੀਗੀ। ਤੇ ਉਹਦੇ ਵਿੱਚ ਫਿਰ ਇਹਨਾਂ ਨੂੰ ਨਾਮਜ਼ਦ ਕਰਕੇ ਮੁਕੱਦਮਾ ਵਿੱਚ ਕੱਲ੍ਹ ਇਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ।
ਤੇ ਜੱਜ ਸਾਹਿਬ ਕੋਲ ਹੁਣ ਤੁਸੀਂ ਪੇਸ਼ ਕੀਤਾ ਤੇ ਉਹਨਾਂ ਨੇ ਕੀ?
ਅੱਜ ਇਹਨਾਂ ਮੰਜੂ ਰਾਣੀ ਨੂੰ ਮਾਨਯੋਗ ਅਦਾਲਤ ਵਿੱਚ ਪੇਸ਼ ਕੀਤਾ। ਜੱਜ ਸਾਹਿਬ ਨੇ 3/6 ਲਈ ਇਹਨਾਂ ਨੂੰ ਜੁਡੀਸ਼ੀਅਲ ਰਿਮਾਂਡ ਤੇ ਕੇਂਦਰੀ ਜੇਲ੍ਹ ਪਟਿਆਲਾ ਬੰਦ ਕਰਾਉਣ ਦਾ ਹੁਕਮ ਫਰਮਾਇਆ।
ਹੋਰ ਵੀ ਇਹਨਾਂ ਦੇ ਕੋਈ ਪਰਚੇ ਪੁਰਚੇ ਪਹਿਲਾਂ ਚੱਲ ਰਹੇ ਸੀਗੇ ਕੁਝ?
ਹੋ ਸਕਦੇ ਨੇ, ਵੈਰੀਫਾਈ ਕਰਨਾ ਪੈਣਾ, ਪਹਿਲਾਂ ਚੱਲ ਰਹੇ ਨੇ ਦੱਸਣ ਮੁਤਾਬਕ, ਪਰ ਵੈਰੀਫਾਈ ਕਰਕੇ ਪਤਾ ਲੱਗੂਗਾ।
ਰਵਿੰਦਰ ਜੀ, ਇੱਕ ਜਿਹੜੀ ਤੁਸੀਂ ਮੰਜੂ ਰਾਣੀ ਨੂੰ ਗ੍ਰਿਫਤਾਰ ਕਰਿਆ ਹੈ, ਕੀ ਕੇਸ ਸੀਗਾ ਇਹਨਾਂ ਦਾ?
ਨਾ 5/2/25 ਨੂੰ ਇੱਕ ਕਾਰ ਵਿੱਚੋਂ 10 ਪੇਟੀਆਂ ਜਿਹੜੀਆਂ ਸ਼ਰਾਬ ਹੈ ਰਾਇਲ ਸਟੈਗ ਚੰਡੀਗੜ੍ਹ ਬਰਾਮਦ ਹੋਈ ਸੀਗੀ ਤੇ ਉਸ ਟਾਈਮ ਕੋਈ ਵੀ ਜਿਹੜਾ ਦੋਸ਼ੀ ਹੈ ਗ੍ਰਿਫਤਾਰ ਨਹੀਂ ਹੋਇਆ ਸੀਗਾ। ਤੇ ਬਾਅਦ ਵਿੱਚ ਜਦੋਂ ਕਾਰ ਦੀ ਆਰਸੀ ਪ੍ਰੂਫ ਕਰਾਈ, ਉਹ ਮੰਜੂ ਰਾਣੀ ਡਾਟਰ ਆਫ ਵਿਸ਼ਨ ਦਾਸ ਵਾਸੀ ਪੰਜੀਰੀ ਪਲਾਂਟ ਰਾਜਪੁਰਾ ਦੇ ਨਾਂ ਤੇ ਸੀਗੀ। ਤੇ ਉਹਦੇ ਵਿੱਚ ਫਿਰ ਇਹਨਾਂ ਨੂੰ ਨਾਮਜ਼ਦ ਕਰਕੇ ਮੁਕੱਦਮਾ ਵਿੱਚ ਕੱਲ੍ਹ ਇਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ।
ਤੇ ਜੱਜ ਸਾਹਿਬ ਕੋਲ ਹੁਣ ਤੁਸੀਂ ਪੇਸ਼ ਕੀਤਾ ਤੇ ਉਹਨਾਂ ਨੇ ਕੀ?
ਅੱਜ ਇਹਨੇ ਮੰਜੂ ਰਾਣੀ ਨੂੰ ਮਾਨਯੋਗ ਅਦਾਲਤ ਵਿੱਚ ਪੇਸ਼ ਕੀਤਾ। ਜੱਜ ਸਾਹਿਬ ਨੇ 3/6 ਲਈ ਇਹਨਾਂ ਨੂੰ ਜੁਡੀਸ਼ੀਅਲ ਰਿਮਾਂਡ ਤੇ ਕੇਂਦਰੀ ਜੇਲ੍ਹ ਪਟਿਆਲਾ ਬੰਦ ਕਰਾਉਣ ਦਾ ਹੁਕਮ ਫਰਮਾਇਆ।
ਹੋਰ ਵੀ ਇਹਨਾਂ ਦੇ ਕੋਈ ਪਰਚੇ ਪੁਰਚੇ ਪਹਿਲਾਂ ਚੱਲ ਰਹੇ ਸੀਗੇ ਕੁਝ?
ਹੋ ਸਕਦੇ ਨੇ, ਵੈਰੀਫਾਈ ਕਰਨਾ ਪੈਣਾ, ਪਹਿਲਾਂ ਚੱਲ ਰਹੇ ਨੇ ਦੱਸਣ ਮੁਤਾਬਕ, ਪਰ ਵੈਰੀਫਾਈ ਕਰਕੇ ਪਤਾ ਲੱਗੂਗਾ।